Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਨਾਤਾ ਰੱਖਣ ਵਾਲੇ ਸਾਡੇ ਸਾਰੇ ਹੀ Punjabi ਭੈਣਾਂ ਵੀਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਆ ਜੀ। ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਪਰ ਉਹਦੇ ਵਿੱਚੋਂ ਕੁਝ ਇੱਕ ਦੀ ਗੱਲ ਕਰਾਂਗੇ। Punjab ਦੇ ਵਿੱਚ ਇਸ ਵੇਲੇ ਧੂਏ ਦੇ ਬੱਦਲ ਇਹੋ ਜਿਹੇ ਛਾਏ ਹੋਏ ਆ ਵੀ ਚਾਰੇ ਪਾਸੇ ਵਾਤਾਵਰਨ ਜ਼ਹਿਰੀਲਾ ਹੋਣ ਕਰਕੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਇਸ ਵੇਲੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਲੰਮੇ ਸਮੇਂ ਤੋਂ Punjab ਦੇ ਵਿੱਚ ਇਹੋ ਜਿਹਾ ਵਾਤਾਵਰਨ ਆ ਜਿਹਦੇ ਬਾਰੇ ਜਾਣ ਕੇ, ਸੁਣ ਕੇ, ਦੇਖ ਕੇ, ਮਹਿਸੂਸ ਕਰਕੇ ਦੁੱਖ ਹੁੰਦਾ, ਪਰ ਦੁੱਖ ਇਸ ਗੱਲ ਦਾ ਵੱਧਦਾ ਕਿ Punjab ਦੇ ਵਿੱਚ ਕੋਈ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਨੂੰ ਤਿਆਰ ਨਹੀਂ ਆ। ਬੇਸ਼ਰਮੀ Punjab ਦੇ ਲੋਕਾਂ ਨੇ ਇਸ ਕਦਰ ਧਾਰ ਲਈ ਆ ਵੀ ਇਸ ਵੇਲੇ ਪਰਾਲੀ ਸਾੜਨ ਵਾਲਾ ਇਹ ਨਹੀਂ ਮੰਨਦਾ ਕਿ ਮੇਰੇ ਕਰਕੇ ਵਾਤਾਵਰਨ ਗੰਦਲਾ ਹੋਇਆ, ਪਟਾਕੇ ਚਲਾਉਣ ਵਾਲਾ ਇਸ ਕਰਕੇ ਨਹੀਂ ਮੰਨਦਾ ਕਿ ਮੇਰੇ ਕਰਕੇ ਗੰਦਲਾ ਹੋਇਆ, ਫੈਕਟਰੀਆਂ ਵਾਲੇ ਨਹੀਂ ਮੰਨਦੇ ਕਿ ਸਾਡੇ ਕਰਕੇ ਹੋਇਆ, ਵਹੀਕਲਾਂ ਵਾਲੇ ਨਹੀਂ ਮੰਨਦੇ ਕਿ ਸਾਡੇ ਕਰਕੇ ਹੋਇਆ। ਤੇ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵੇਲੇ ਪੂਰਾ ਦਿਨ ਪੂਰੀ ਰਾਤ ਆਲੇ ਦੁਆਲੇ ਦੁਧੀਆ ਜਿਹਾ ਵਾਤਾਵਰਨ ਰਹਿੰਦਾ, ਆਲੇ ਦੁਆਲੇ ਇਉਂ ਲੱਗਦਾ ਕਿ ਭਾਈ ਇਹ ਤਾਂ ਧੁੰਦ ਪੈ ਗਈ ਆ। ਅਸਲ ਦੇ ਵਿੱਚ ਇਹ ਉਹ ਧੁੰਦ ਨਹੀਂ ਜਿਹੜੀ ਕਿ ਪੋਹ ਮਾਘ ਵੇਲੇ ਪੈਂਦੀ ਆ, ਇਹ ਉਹ ਧੁੰਦ ਆ ਜਿਹੜੀ ਕਿ ਇਸ ਵੇਲੇ ਸਾਨੂੰ ਨਹੀਂ ਸੀ ਪੈਦਾ ਕਰਨੀ ਚਾਹੀਦੀ, ਪਰ ਕਦੇ ਪਟਾਕਿਆਂ ਕਰਕੇ, ਕਦੇ ਪਰਾਲੀ ਕਰਕੇ ਅਸੀਂ ਐਸੀ ਪੈਦਾ ਕੀਤੀ ਆ ਵੀ Punjab ਦੇ ਲੋਕਾਂ ਨੂੰ ਇਸ ਵੇਲੇ ਸਾਹ ਲੈਣ ਦੇ ਵਿੱਚ ਵੀ ਦਿੱਕਤ ਆਉਣ ਲੱਗੀ ਆ। ਨਿੱਜੀ ਤੌਰ ਦੇ ਉੱਤੇ ਮੈਨੂੰ ਇਹ ਲੱਗਦਾ ਕਿ Punjab ਦੇ ਲੋਕ ਆਉਂਦੇ ਸਮੇਂ ਦੇ ਵਿੱਚ ਆਪਦਾ ਬੇੜਾ ਗਰਕ ਆਪੇ ਹੀ ਕਰ ਲੈਣਗੇ। Punjab ਦੇ ਲੋਕ ਆਉਂਦੇ ਸਮੇਂ ਦੇ ਵਿੱਚ ਆਪਦਾ ਨੁਕਸਾਨ ਹੋਰ ਬੜੇ ਵੱਡੇ ਪੱਧਰ ਤੇ ਕਰਨਗੇ ਤੇ Punjab ਦੇ ਲੋਕ ਇਸ ਵੇਲੇ ਤਬਾਹੀ ਦੇ ਕੰਢੇ ਦੇ ਉੱਤੇ ਖੜੇ ਆ। Punjab ਦੇ ਵਿੱਚ ਖਾਣ ਲਈ ਸ਼ੁੱਧ ਖੁਰਾਕਾਂ ਨਹੀਂ, ਸਾਹ ਲੈਣ ਲਈ ਸ਼ੁੱਧ ਵਾਤਾਵਰਨ ਵੀ ਨਹੀਂ, ਪੀਣ ਲਈ ਸ਼ੁੱਧ ਪਾਣੀ ਵੀ ਨਹੀਂ ਤੇ ਲੋਕਾਂ ਦੇ ਸ਼ੁੱਧ ਚਰਿੱਤਰ, ਸ਼ੁੱਧ ਕਿਰਦਾਰ ਵੀ ਨਹੀਂ। ਤੇ Punjab ਦੇ ਵਿੱਚ ਸ਼ੁੱਧ ਕੀ ਹੈ, ਇਹ ਲੋਕ ਆਪਣੇ ਆਪ ਨੂੰ ਜੇਕਰ ਸਵਾਲ ਕਰਨ ਤਾਂ ਜ਼ਿਆਦਾ ਵਧੀਆ ਗੱਲ ਹੈ, ਪਰ ਜੇਕਰ ਤੁਸੀਂ ਕਿਸੇ ਇੱਕ ਨੂੰ ਕਹੋ ਤਾਂ ਉਹ ਤੁਹਾਡੇ ਗਲ ਨੂੰ ਆਉਂਦਾ। ਉਹ ਇਹ ਗੱਲ ਕਹਿੰਦਾ ਕਿ ਸਾਨੂੰ ਤੁਸੀਂ ਕਿਵੇਂ ਕਿਹਾ, ਦੂਜੇ ਕਿਹੜਾ ਇਹ ਕਰਦੇ ਨਹੀਂ, ਦੂਜੇ ਨੂੰ ਕਹੋ ਉਹ ਕਹਿੰਦਾ ਤੀਜੇ ਕਿਹੜਾ ਇਉਂ ਕਰਦੇ ਨਹੀਂ। ਇਹ ਦੂਜੇ ਤੀਜੇ ਚੌਥੇ ਦੇ ਚੱਕਰ ਦੇ ਵਿੱਚ Punjab ਦਾ ਭੱਠਾ ਕਿਵੇਂ ਬੈਠ ਰਿਹਾ, ਇਹਦੇ ਬਾਰੇ Punjab ਦੇ ਲੋਕ ਸੋਚ ਕੇ ਰਾਜ਼ੀ ਨਹੀਂ। ਸੋ ਇਸ ਵੇਲੇ Punjab ਦੇ ਵਿੱਚ ਤੁਸੀਂ ਲੋਕਾਂ ਨੂੰ ਅਕਸਰ ਹੀ ਮਾਸਕ ਪਹਿਨੀ ਵੇਖ ਸਕਦੇ ਹੋ। ਮਾਸਕ ਇਸ ਕਰਕੇ ਨਹੀਂ ਕਿ ਕਰੋਨਾ ਮੁੜ ਕੇ ਆ ਗਿਆ, ਮਾਸਕ ਸਿਰਫ ਇਸ ਕਰਕੇ ਆ ਕਿ ਸਾਹ ਲੈਣ ਵੇਲੇ ਹਵਾ ਥੋੜੀ ਜਿਹੀ ਛਣ ਕੇ ਅੰਦਰ ਜਾਵੇ, ਕਿਉਂਕਿ ਅੱਜ ਸੱਚੀ ਮੁੱਚੀ Punjab ਦੇ ਵਿੱਚ ਬਹੁ ਗਿਣਤੀ ਲੋਕ ਆ ਜਿਹੜੇ ਉਹ ਢਿੱਲੇ ਮੱਠੇ ਹੋਏ ਪਏ ਆ। ਉਸ ਤੋਂ ਅਗਲੀ ਗੱਲ ਇਹ ਆ ਕਿ 400 ਮੁਹੱਲਾ ਕਲੀਨਿਕਾਂ ਲਈ ਕੇਂਦਰੀ ਸਕੀਮ ਨੂੰ Punjab ਸਰਕਾਰ ਅਪਣਾਊਗੀ। ਸੂਬੇ ਦੇ 400 ਆਪਣੇ ਮੁਹੱਲਾ ਕਲੀਨਿਕਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਆਊਗੀ। ਅਸਲ ਦੇ ਵਿੱਚ ਗੱਲ ਇਹ ਆ ਕਿ ਜੋ Punjab ਦੇ ਵਿੱਚ ਮੁਹੱਲਾ ਕਲੀਨਿਕ ਯਾਨੀ ਕਿ ਆਮ ਆਦਮੀ ਕਲੀਨਿਕ ਚੱਲਦੇ ਆ, ਇਹ 60-40 ਦੀ ਰੇਸ਼ੋ ਨਾਲ ਚੱਲਦੇ ਆ। 60% ਖਰਚਾ ਇਹਦੇ ਵਿੱਚ ਕੇਂਦਰ ਦੀ ਸਰਕਾਰ ਦਾ ਹੁੰਦਾ, 40% ਪੈਸਾ ਇਹਦੇ ਵਿੱਚ ਸੂਬੇ ਦੀ ਸਰਕਾਰ ਦਾ ਹੁੰਦਾ। ਪਰ Punjab ਦੀ ਸਰਕਾਰ ਨੇ ਕੇਂਦਰ ਦੇ ਪੈਸੇ ਦੇ ਨਾਲ ਇਹਨਾਂ ਮੁਹੱਲਾ ਕਲੀਨਿਕਾਂ ਦੇ ਨਾਂ ਆਮ ਆਦਮੀ ਕਲੀਨਿਕ ਰੱਖ ਲਏ। ਉਦੋਂ ਬੜਾ ਰੌਲਾ ਪਿਆ ਕਿ ਭਾਈ ਇਹ ਕੇਂਦਰੀ ਸਕੀਮਾਂ ਦੇ ਨਾਲ Punjab ਦੀ ਸਰਕਾਰ ਆਪਣੀਆਂ ਮਸ਼ਹੂਰੀਆਂ ਕਰ ਰਹੀ ਹੈ। ਲੋਕਾਂ ਦੇ ਇੱਕ ਹਿੱਸੇ ਨੇ ਤਾਂ ਇਹ ਵੀ ਗੱਲ ਕਹੀ ਸੀ ਕਿ ਜੇ ਬੀਜੇਪੀ ਦੀ ਸਰਕਾਰ ਹੋਵੇ, ਕੇਂਦਰ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਜਾਂ ਕੋਈ ਹੋਰ ਸਰਕਾਰ ਪੈਸਾ ਭੇਜਦੀ ਹੋਵੇ ਤੇ ਬੀਜੇਪੀ ਦੀ ਸਰਕਾਰ Punjab ਦੇ ਵਿੱਚ ਭਾਰਤੀ ਜਨਤਾ ਕਲੀਨਿਕ ਨਾ ਰੱਖ ਲਵੇ ਤੇ ਇਹ ਕਿੰਨੀ ਕੁ ਚੰਗੀ ਗੱਲ ਹੋਊਗੀ, ਇਹਦੇ ਉੱਤੇ ਵਿਰੋਧ ਕਿਉਂ ਨਾ ਹੋਵੇ। ਪਰ ਆਮ ਆਦਮੀ ਪਾਰਟੀ ਨੇ ਉਸ ਵੇਲੇ ਇਹਨਾਂ ਵਿਰੋਧਾਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੇ ਆਮ ਆਦਮੀ ਕਲੀਨਿਕ ਜਾਰੀ ਰੱਖੇ। ਪਰ ਜਦੋਂ ਕੇਂਦਰ ਦੀ ਸਕੀਮ ਨੇ ਪੈਸੇ ਦੇਣ ਤੋਂ ਹੱਥ ਘੁੱਟ ਲਏ ਕੇਂਦਰ ਦੀ ਸਰਕਾਰ ਨੇ, ਤੇ ਫਿਰ ਇਹਨਾਂ ਆਮ ਆਦਮੀ ਪਾਰਟੀ ਦੇ ਆਮ ਆਦਮੀ ਕਲੀਨਿਕਾਂ ਦਾ ਦਮ ਘੁੱਟਣ ਲੱਗ ਪਿਆ, ਕਿਉਂਕਿ ਜਦੋਂ ਪੈਸੇ ਨਾ ਆਉਣਗੇ ਤਾਂ ਚੱਲਣਗੇ ਕਿਵੇਂ। ਸੋ ਹੁਣ ਪਤਾ ਲੱਗਾ ਜੀ ਕਿ Punjab ਸਰਕਾਰ ਆਮ ਆਦਮੀ ਕਲੀਨਿਕ ਦੇ ਨਾਂ ਬਦਲਣ ਲੱਗੀ ਆ, ਕਿਉਂਕਿ ਕੇਂਦਰ ਦੀ ਮੰਗ ਆ ਕਿ ਭਾਈ ਸਾਡੇ ਪੈਸੇ ਨਾਲ ਆਪਦੀ ਮਸ਼ਹੂਰੀ ਨਾ ਕਰੋ। ਸੋ Punjab ਦੇ ਵਿੱਚ 400 ਦੇ ਕਰੀਬ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲੇ ਜਾਣਗੇ। ਉਹ ਨਾਂ ਬਦਲੇ ਜਾਣਗੇ ਜਿਹੜੇ ਕਿ ਇਹਨਾਂ ਦੇ ਵੱਲੋਂ ਆਪਣੀ ਮਸ਼ਹੂਰੀ ਵਾਸਤੇ ਰੱਖੇ ਗਏ ਸੀ, ਤੇ ਹੁਣ ਉਹਨਾਂ ਨਾਵਾਂ ਨੂੰ ਬਦਲ ਕੇ ਤੇ ਜਿਹੜੇ ਕੇਂਦਰ ਦੀ ਸਰਕਾਰ ਨੇ ਪੈਸੇ ਘੁੱਟ ਕੇ ਰੱਖੇ ਆ ਉਹ ਨਿਕਲੇ ਆਉਣ, ਇਸ ਗੱਲ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਜੇਕਰ ਪਹਿਲਾਂ ਹੀ ਇਹ ਕੁਝ ਕੀਤਾ ਜਾਂਦਾ ਤੇ ਫਿਰ ਹੁਣ ਤੱਕ ਇਹ ਵੇਲਾ ਨਹੀਂ ਸੀ ਆਉਣਾ। ਪਰ ਖੈਰ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਵੈਸੇ ਇਹ ਵੀ ਦੱਸਣਾ ਬਣਦਾ ਕਿ Punjab ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ 2.75 ਸਾਲ ਪਹਿਲਾਂ ਇਹ ਗੱਲ ਕਹੀ ਸੀ ਕਿ ਹਰ ਥਾਂ ਦੇ ਉੱਤੇ ਤੁਹਾਨੂੰ ਆਮ ਆਦਮੀ ਕਲੀਨਿਕ ਦੇਖਣ ਨੂੰ ਮਿਲੂਗਾ, ਪਿੰਡ-ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਥਾਂ ਦੇ ਉੱਤੇ ਦੇਖਣ ਨੂੰ ਮਿਲੂਗਾ। ਪਰ Punjab ਦੇ ਵਿੱਚ ਹਾਲੇ ਤੱਕ ਉਹ ਗੱਲ ਬਣੀ ਨਹੀਂ ਜਿਹੜੇ ਕਿ ਇਹਨਾਂ ਦੇ ਵੱਲੋਂ ਦਾਅਵੇ ਤੇ ਵਾਅਦੇ ਕੀਤੇ ਗਏ ਸਨ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਸੁਪਰੀਮ ਕੋਰਟ ਦੇ ਵੱਲੋਂ ਭਰਤਿੰਦਰ ਚਾਹਲ ਨੂੰ ਰਾਹਤ ਦਿੱਤੀ ਗਈ ਆ ਤੇ Punjab ਸਰਕਾਰ ਦੇ ਕੋਲੋਂ 4 ਹਫ਼ਤੇ ਦੇ ਵਿੱਚ ਵਿੱਚ ਉੱਤਰ ਮੰਗਿਆ ਗਿਆ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਰਤਿੰਦਰ ਚਾਹਲ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਸਾਹਾਂ ਵਰਗੇ ਸਾਥੀ ਰਹੇ ਆ, ਤੇ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈ ਰਿਹਾ ਸੀ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਸੀ, ਪਰ ਉਹਨਾਂ ਦੀ ਗ੍ਰਿਫਤਾਰੀ ਹੋਈ ਨਹੀਂ ਸੀ। ਹਾਈ ਕੋਰਟ ਦੇ ਵੱਲੋਂ ਭਰਤਿੰਦਰ ਚਾਹਲ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਸੀ। ਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਜਾਣਕਾਰੀ ਪ੍ਰਾਪਤ ਹੋਈ ਹੈ ਜਿਹੜੀ ਬੜੀ ਮਹੱਤਵਪੂਰਨ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਭਰਤਿੰਦਰ ਚਹਿਲ ਨੂੰ ਰਾਹਤ ਦਿੱਤੀ ਗਈ ਹੈ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ, ਇਹ ਗੱਲ ਕਹਿ ਦਿੱਤੀ ਗਈ ਹੈ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਹੈ ਵੀ Punjab ਦੀ ਸਰਕਾਰ ਨੂੰ 4 ਹਫ਼ਤੇ ਦੇ ਵਿੱਚ ਵਿੱਚ ਉੱਤਰ ਦੇਣ ਵਾਸਤੇ ਕਿਹਾ ਗਿਆ। ਤੇ ਉਸ ਤੋਂ ਅਗਲੀ ਗੱਲ ਇਹ ਹੈ ਵੀ ਭਰਤਿੰਦਰ ਚਾਹਲ ਨੂੰ ਵੀ ਗੱਲ ਕਹੀ ਗਈ ਹੈ ਕਿ ਤੁਸੀਂ ਜਿਹੜੀ ਤੁਹਾਡੇ ਮਾਮਲੇ ਦੇ ਵਿੱਚ ਸੁਣਵਾਈ ਹੋ ਰਹੀ ਆ ਉਹਦੇ ਵਿੱਚ ਸੰਬੰਧਿਤ ਅਧਿਕਾਰੀਆਂ ਦਾ ਸਹਿਯੋਗ ਦੇਣਾ ਲਾਜ਼ਮੀ ਹੋਊਗਾ। ਸੋ ਮਤਲਬ ਇਹ ਆ ਕਿ ਭਰਤਿੰਦਰ ਚਾਹਲ ਦੀ ਗ੍ਰਿਫਤਾਰੀ ਨਹੀਂ ਹੋਊਗੀ, ਪਰ ਭਰਤਿੰਦਰ ਚਾਹਲ ਨੂੰ ਇਸ ਮਾਮਲੇ ਦੇ ਵਿੱਚ ਸਹਿਯੋਗ ਦੇਣ ਵਾਸਤੇ ਕਹਿ ਦਿੱਤਾ ਗਿਆ।
ਤੇ ਦਲਬੀਰ ਗੋਲਡੀ ਦੇ ਜਿਹੜੇ ਉਹ ਇੱਕ ਵਾਰ ਫਿਰ ਕਾਂਗਰਸ ਦੇ ਵੱਲ ਮੁੜ ਰਹੇ ਆ। ਦਲਬੀਰ ਗੋਲਡੀ ਜਿਹੜੇ ਕਿ ਕਾਂਗਰਸ ਚੋਂ ਰੁੱਸ ਕੇ ਆਮ ਆਦਮੀ ਪਾਰਟੀ ਵੱਲ ਗਏ ਸੀ, ਪਰ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੀ ਦਾਲ ਨਹੀਂ ਗਲੀ ਤੇ ਉਹ ਦਲਬੀਰ ਗੋਲਡੀ ਹੁਣ ਮੁੜ ਕੇ ਆਪਦੇ ਘਰ ਦੇ ਵਿੱਚ ਵਾਪਸ ਆ ਗਏ ਆ। ਹਾਲਾਂਕਿ ਕਾਂਗਰਸ ਨੇ ਉਹਨਾਂ ਨੂੰ ਮੁਕੰਮਲ ਤੌਰ ਦੇ ਉੱਤੇ ਅਪਣਾਇਆ ਨਹੀਂ, ਪਰ ਉਹ ਆਉਣ ਵਾਸਤੇ ਔਲਦੇ ਵੀ ਤੇ ਆ ਵੀ ਜਾਣਗੇ। ਜਦੋਂ ਪਿਛਲੇ ਦਿਨੀ ਆਪਾਂ ਜਾਣਦੇ ਕਿ ਦਲਬੀਰ ਗੋਲਡੀ ਨੇ ਮੀਡੀਆ ਦੇ ਵਿੱਚ ਇਹ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਸੀ ਕਿ ਮੈਂ ਧੂਰੀ ਤੋਂ ਹੀ ਚੋਣ ਲੜੂੰ ਤੇ ਮੈਨੂੰ ਭਾਵੇਂ ਭਗਵੰਤ ਮਾਨ ਦੇ ਖਿਲਾਫ ਚੋਣ ਲੜਨੀ ਪਵੇ, ਤੇ ਉਦੋਂ ਲੋਕਾਂ ਨੇ ਇਸ ਗੱਲ ਦਾ ਅੰਦਾਜ਼ਾ ਲਾ ਲਿਆ ਸੀ ਕਿ ਭਾਈ ਉਹ ਆਮ ਆਦਮੀ ਪਾਰਟੀ ਵਿੱਚ ਰਹਿਣਗੇ ਨਹੀਂ ਤੇ ਕਾਂਗਰਸ ਦੇ ਵਿੱਚ ਆਉਣਾ ਮੁੜ ਕੇ ਚਾਹੁੰਦੇ ਆ। ਪਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਇਹ ਨਹੀਂ ਕਿ ਜਦੋਂ ਮਰਜ਼ੀ ਛੱਡ ਕੇ ਚਲੇ ਗਏ ਤੇ ਜਦੋਂ ਮਰਜ਼ੀ ਵਾਪਸ ਆ ਗਏ, ਤੁਸੀਂ ਜਿਹੜੇ ਹਿਸਾਬ ਨਾਲ ਗਏ ਆ ਉਸ ਹਿਸਾਬ ਨਾਲ ਆਪਣੀ ਨਵੀਂ ਪਾਰਟੀ ਦੇ ਵਿੱਚ ਹੀ ਰਹੋ, ਸਾਡੇ ਕੋਲੇ ਚੰਗੇ ਬੰਦਿਆਂ ਦੀ ਘਾਟ ਨਹੀਂ, ਜਿਹੜੇ ਬੰਦੇ ਧੂਰੀ ਤੋਂ ਪਾਰਟੀ ਦੀ ਟਿਕਟ ਤੇ ਚੋਣ ਲੜ ਸਕਦੇ ਆ। ਪਰ ਹੁਣ ਪਤਾ ਲੱਗਾ ਜੀ ਕਿ ਸ਼ਾਇਦ ਰਾਜਾ ਵੜਿੰਗ ਦੇ ਨਾਲ ਕੋਈ ਗਿੱਟਮਿੱਟ ਹੋ ਚੁੱਕੀ ਆ ਤੇ ਦਲਬੀਰ ਗੋਲਡੀ ਵਾਪਸ ਕਾਂਗਰਸ ਦੇ ਵਿੱਚ ਆ ਸਕਦੇ ਆ, ਕਿਉਂਕਿ ਅੱਜ ਕੱਲ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਦਲਬੀਰ ਗੋਲਡੀ ਪ੍ਰਚਾਰ ਕਰਦੇ ਹੋਏ ਦੇਖੇ ਜਾ ਰਹੇ ਆ। ਗਿੱਦੜਬਾਹਾ ਦੀਆਂ ਗਲੀਆਂ ਦੇ ਵਿੱਚ ਦਲਬੀਰ ਗੋਲਡੀ ਇਸ ਵੇਲੇ ਅੰਮ੍ਰਿਤਾ ਵੜਿੰਗ ਨੂੰ ਜਿਤਾਉਣ ਵਾਸਤੇ ਕਹਿ ਰਹੇ ਆ। ਸੋ ਆਮ ਆਦਮੀ ਪਾਰਟੀ ਉਹਨਾਂ ਨੇ ਛੱਡੀ ਨਹੀਂ ਤੇ ਕਾਂਗਰਸ ਦੇ ਵਿੱਚ ਹਾਲੇ ਆਏ ਨਹੀਂ, ਪਰ ਉਹਨਾਂ ਨੇ ਆਪਣੇ ਇਰਾਦੇ ਜ਼ਾਹਰ ਕਰ ਦਿੱਤੇ ਕਿ ਉਹ ਕਾਂਗਰਸ ਦਾ ਹੀ ਪ੍ਰਚਾਰ ਕਰਨਗੇ, ਉਹ ਕਾਂਗਰਸੀ ਸਨ ਤੇ ਕਾਂਗਰਸੀ ਹਨ। ਉਦੋਂ ਬੜੇ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਦਲਬੀਰ ਗੋਲਡੀ ਨੇ ਕਾਂਗਰਸ ਨੂੰ ਛੱਡਣ ਵੇਲੇ ਕਾਹਲੀ ਕਰ ਲਈ ਹੈ, ਤੇ ਜੇਕਰ ਤੁਹਾਨੂੰ ਚੇਤੇ ਹੋਵੇ ਤਾਂ ਇੱਕ ਵੇਲੇ ਤਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਗੱਲ ਕਹੀ ਸੀ ਕਿ ਗੋਲਡੀ ਜਿੱਥੇ ਮਰਜ਼ੀ ਛਾਲ ਮਾਰ ਕੇ ਚਲਾ ਜਾਵੇ, ਪਰ ਉਹਨੇ ਵਾਪਸ ਕਾਂਗਰਸ ਦੇ ਵਿੱਚ ਹੀ ਆਉਣਾ, ਉਹਨੂੰ ਥੋੜੇ ਕੁ ਸਮੇਂ ਬਾਅਦ ਪਤਾ ਲੱਗ ਜਾਣਾ। ਤੇ ਸੁਖਪਾਲ ਸਿੰਘ ਖਹਿਰਾ ਦੀ ਇਹ ਭਵਿੱਖਬਾਣੀ ਬਿਲਕੁਲ ਸਹੀ ਸਾਬਤ ਹੋਈ ਹੈ। ਸੁਖਪਾਲ ਸਿੰਘ ਖਹਿਰਾ ਤੇ ਦਲਬੀਰ ਗੋਲਡੀ ਆਪਸ ਦੇ ਵਿੱਚ ਮਿਹਣੋ ਮਿਹਣੀ ਵੀ ਹੋਏ ਸੀ, ਕਿਉਂਕਿ ਸੁਖਪਾਲ ਖਹਿਰਾ ਸੰਗਰੂਰ ਤੋਂ ਚੋਣ ਲੜਨ ਚਲੇ ਗਏ ਸੀ ਲੋਕ ਸਭਾ ਦੀ ਤੇ ਦਲਬੀਰ ਗੋਲਡੀ ਆਮ ਆਦਮੀ ਪਾਰਟੀ ਵੱਲ ਸੀ। ਉਦੋਂ ਦਲਬੀਰ ਗੋਲਡੀ ਸੁਖਪਾਲ ਖਹਿਰਾ ਦੇ ਖਿਲਾਫ ਕਾਫੀ ਕੁਝ ਬੋਲਦੇ ਸੀ ਤੇ ਖਹਿਰਾ ਦਲਬੀਰ ਗੋਲਡੀ ਦੇ ਖਿਲਾਫ। ਪਰ ਅੱਜ ਫਿਰ ਉਹੀ ਦਲਬੀਰ ਗੋਲਡੀ ਕਾਂਗਰਸ ਦੇ ਵੱਲ ਆਉਣ ਦੇ ਲਈ ਕਾਹਲੇ ਨੇ। ਸੋ ਦੇਖਦੇ ਭਾਈ ਕਿੰਨੇ ਕੁ ਦਿਨਾਂ ਦੇ ਵਿੱਚ ਉਹ ਕਾਂਗਰਸ ਦੇ ਵਿੱਚ ਮੁੜ ਕੇ ਆਉਂਦੇ ਨੇ। ਪਰ ਮੰਨਿਆ ਜਾ ਰਿਹਾ ਵੀ ਜੇਕਰ ਅੰਮ੍ਰਿਤਾ ਵੜਿੰਗ ਸਫਲ ਹੋ ਗਏ ਇਸ ਚੋਣ ਦੇ ਵਿੱਚ ਤਾਂ ਛੇਤੀ ਹੀ ਇਹ ਮਸਲਾ ਹੱਲ ਹੋ ਜਾਣਾ। ਉਸ ਤੋਂ ਅਗਲੀ ਗੱਲ ਇਹ ਆ ਕਿ ਭਾਜਪਾ ਦੇ ਪ੍ਰੋਗਰਾਮਾਂ ਦੇ ਵਿੱਚੋਂ ਗਾਇਬ ਜਾਖੜ ਵੱਲੋਂ ਅਕਾਲੀ ਦਲ ਦਾ ਪੱਖ ਪੂਰਨ ਦੇ ਉੱਤੇ ਸਵਾਲ ਖੜੇ ਹੋਣ ਲੱਗੇ ਆ। ਜਾਖੜ ਦੀ ਗੈਰ ਮੌਜੂਦਗੀ ਦੇ ਉੱਤੇ ਭਾਜਪਾ ਹਾਈਕਮਾਨ ਦੀ ਚੁੱਪੀ ਤੋਂ ਪਾਰਟੀ ਆਗੂ ਪਰੇਸ਼ਾਨ ਆ। ਤੇ ਦੂਜੀ ਗੱਲ ਇਹ ਆ ਕਿ ਜਾਖੜ ਹੋਰੀ ਸੱਚੀ ਮੁੱਚੀ ਇਸ ਵੇਲੇ ਚਾਰਾਂ ਸੀਟਾਂ ਦੇ ਵਿੱਚੋਂ ਕਿਸੇ ਉੱਤੇ ਵੀ ਦਿਖਾਈ ਨਹੀਂ ਦੇ ਰਹੇ, ਨਾ ਉਹ ਗਿੱਦੜਬਾਹਾ ਦੇ ਵਿੱਚ, ਨਾ ਉਹ ਬਰਨਾਲਾ ਦੇ ਵਿੱਚ, ਨਾ ਉਹ ਚੱਬੇਵਾਲ ਦੇ ਵਿੱਚ, ਨਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ, ਉਹ ਕਿਸੇ ਵੀ ਥਾਂ ਦੇ ਉੱਤੇ ਇਸ ਵੇਲੇ ਨਜ਼ਰ ਨਹੀਂ ਆ ਰਹੇ।
ਉਹਨਾਂ ਨੂੰ ਕੁਝ ਸਮਾਂ ਪਹਿਲਾਂ ਆਪਾਂ ਜਾਣਦੇ ਕਿ ਚੁੱਪ ਵੱਟਣ ਦੇ ਲਈ ਮਜਬੂਰ ਹੋਣਾ ਪਿਆ ਸੀ। ਉਹਦਾ ਕਾਰਨ ਇਹ ਹੈ ਜੀ ਕਿ ਉਹਨਾਂ ਦੀ ਪਾਰਟੀ ਹਾਈਕਮਾਨ ਨੇ ਮੰਨੀ ਨਹੀਂ। ਉਹਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੇ ਮਸਲੇ ਹੱਲ ਕੀਤੇ ਬਿਨਾਂ ਤੇ ਪਾਰਟੀ ਦਾ ਬੇੜਾ ਬੰਨੇ ਭਾਜਪਾ ਦਾ Punjab ਵਿੱਚ ਲੱਗਣਾ ਔਖਾ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਖੇਤਰੀ ਪਾਰਟੀ ਯਾਨੀ ਕਿ ਅਕਾਲੀ ਦਲ ਦੇ ਨਾਲ ਸਹਿਯੋਗ ਲੈ ਕੇ ਤੁਰਨਾ ਵੀ ਸਮੇਂ ਦੀ ਬਹੁਤ ਵੱਡੀ ਲੋੜ ਹੈ। ਪਰ ਸ਼ਾਇਦ ਇਹ ਗੱਲਾਂ ਪਾਰਟੀ ਹਾਈਕਮਾਨ ਨੂੰ, ਬੀਜੇਪੀ ਨੂੰ ਪਸੰਦ ਨਹੀਂ ਆਈਆਂ ਤੇ ਉਸ ਤੋਂ ਬਾਅਦ ਜਾਖੜ ਹੋਰੀ ਬਿਲਕੁਲ ਚੁੱਪ ਗੜੁੱਪ ਹੋ ਗਏ। ਵਿੱਚ ਵਿਚਾਲੇ ਖਬਰਾਂ ਆਈਆਂ ਕਿ ਜਾਖੜ ਨੇ ਅਸਤੀਫਾ ਦਿੱਤਾ, ਜਾਖੜ ਨੇ ਕਦੇ ਵੀ ਇਸ ਗੱਲ ਤੇ ਉੱਤਰ ਨਹੀਂ ਦਿੱਤਾ। ਫਿਰ ਖਬਰਾਂ ਆਈਆਂ ਜੀ ਕਿ ਜਾਖੜ ਹੋਰਾਂ ਦੀ ਥਾਂ ਦੇ ਉੱਤੇ ਕੋਈ ਹੋਰ ਪ੍ਰਧਾਨ ਲੱਭਿਆ ਜਾ ਰਿਹਾ, ਹਾਲੇ ਤੱਕ ਕੋਈ ਲੱਭਿਆ ਨਹੀਂ ਜਾਂ ਲੱਭਿਆ ਹੋਇਆ ਤੇ ਚੋਣਾਂ ਤੋਂ ਬਾਅਦ ਐਲਾਨ ਕਰਨਗੇ, ਸਮਾਂ ਦੱਸੂਗਾ। ਪਰ ਸੁਨੀਲ ਜਾਖੜ ਹੋਰੀ ਇਸ ਵੇਲੇ ਬਿਲਕੁਲ ਚੁੱਪ ਆ। ਸੁਨੀਲ ਜਾਖੜ ਹੋਰੀ ਇਸ ਵੇਲੇ ਬਿਲਕੁਲ ਸ਼ਾਂਤ ਆ। ਸੁਨੀਲ ਜਾਖੜ ਹੋਰੀ ਇਸ ਵੇਲੇ ਅਕਾਲੀ ਦਲ ਦੇ ਪੱਖ ਦੇ ਵਿੱਚ ਭੁਗਤ ਰਹੇ ਆ। ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਆ ਕਿ Punjab ਦੇ ਵਿੱਚ ਖੇਤਰੀ ਪਾਰਟੀਆਂ ਨੂੰ ਜਿਉਂਦਾ ਰੱਖਣਾ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਆ ਕਿ ਜੇਕਰ ਖੇਤਰੀ ਪਾਰਟੀਆਂ ਨਾ ਹੋਣਗੀਆਂ ਤਾਂ ਫਿਰ ਉਸ ਤੋਂ ਇਲਾਵਾ Punjab ਦਾ ਜਾਂ ਕਿਸੇ ਵੀ ਸੂਬੇ ਦਾ ਕੋਈ ਬੇੜਾ ਬੰਨੇ ਨਹੀਂ ਲਾ ਸਕਦਾ। ਸੋ ਉਹਨਾਂ ਦੀ ਇਸ ਗੱਲ ਦੇ ਉੱਤੇ ਕਈ ਤਰ੍ਹਾਂ ਦੇ ਅਰਥ ਕੱਢੇ ਜਾ ਰਹੇ। ਵੈਸੇ ਇਹ ਜਿਹੜੀ ਜ਼ਿਮਨੀ ਚੋਣ ਹੋਣੀ ਹੈ ਚਾਰਾਂ ਸੀਟਾਂ ਦੀ, ਇਹਦੇ ਵਿੱਚ ਕਈ ਤਰ੍ਹਾਂ ਦੇ ਨਵੇਂ ਮੌਕੇ ਮੋੜ ਆ ਰਹੇ ਆ। ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਵੱਲੋਂ ਓਨੇ ਸਰਗਰਮ ਨਹੀਂ ਆ ਰਹੇ, ਜਿਵੇਂ ਪ੍ਰਤਾਪ ਸਿੰਘ ਬਾਜਵਾ ਕਿਤੇ ਵੀ ਨਹੀਂ ਦਿਸ ਰਹੇ ਇਹਨਾਂ ਚਾਰਾਂ ਸੀਟਾਂ ਦੇ ਵਿੱਚ, ਉਵੇਂ ਹੀ ਸੁਨੀਲ ਜਾਖੜ ਹੋਰੀ ਵੀ ਕਿਤੇ ਨਹੀਂ ਦਿਸ ਰਹੇ, ਉਵੇਂ ਹੀ ਭਾਜਪਾ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਕਿਤੇ ਨਹੀਂ ਦਿਸ ਰਹੇ। ਸੋ ਐਤਕੀ ਮੁਕਾਬਲੇ ਦੇ ਵਿੱਚ ਕਈ ਤਰ੍ਹਾਂ ਦੇ ਹੈਰਾਨੀਜਨਕ ਪਹਿਲੂ ਆ ਰਹੇ ਆ ਕਿ ਜਿਹੜੇ ਸੀਨੀਅਰ ਨੇਤਾ ਨੇ ਉਹ ਕਿਹੜੇ ਪਾਸੇ ਗਏ, ਉਹਨਾਂ ਦੇ ਨਾਲ ਕੀ ਕੀ ਹੋਇਆ, ਕੀ ਕੀ ਬਣੂਗਾ, ਕਿਉਂਕਿ ਚਰਨਜੀਤ ਸਿੰਘ ਚੰਨੀ ਮਾੜਾ ਮੋਟਾ ਬੋਲਦੇ ਆ ਤੇ ਪ੍ਰਤਾਪ ਸਿੰਘ ਬਾਜਵਾ ਕਿਤੇ ਵੀ ਬੋਲਦੇ ਨਜ਼ਰ ਨਹੀਂ ਆ ਰਹੇ। ਪ੍ਰਤਾਪ ਸਿੰਘ ਬਾਜਵਾ ਨੂੰ ਪਿਛਲੇ ਕਈ ਹਫ਼ਤਿਆਂ ਦੇ ਵਿੱਚ ਕਿਸੇ ਵੀ ਸੀਟ ਦੇ ਉੱਤੇ ਜਾ ਕੇ ਪ੍ਰਚਾਰ ਕਰਦੇ ਦੇਖਿਆ ਨਹੀਂ। ਉਸ ਤੋਂ ਅਗਲੀ ਗੱਲ ਹੈ ਜੀ ਕਿ ਹਵਾਈ ਅੱਡਿਆਂ ਦੇ ਅੰਦਰ ਸਿੱਖਾਂ ਦੇ ਕਕਾਰਾਂ ਦੀ ਪਾਬੰਦੀ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦਾ 6 ਮੈਂਬਰੀ ਵਫਦ ਆ ਜਿਹੜਾ ਉਹ ਮਿਲੂਗਾ ਤੇ ਧਾਮੀ ਸਾਹਿਬ ਨੇ ਇਹ ਗੱਲ ਕਹੀ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਕੈਨੇਡਾ ਘਟਨਾ ਮਾਮਲੇ ਦੇ ਵਿੱਚ ਸਿੱਖਾਂ ਖਿਲਾਫ ਸਾਜ਼ਿਸ਼ ਤਹਿਤ ਨਫ਼ਰਤੀ ਪ੍ਰਚਾਰ ਕੀਤਾ ਜਾ ਰਿਹਾ। ਪਾਕਿਸਤਾਨ ਵੱਲੋਂ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਵੀਜ਼ੇ ਕੱਟੇ ਜਾਣ ਦੇ ਉੱਤੇ ਵੀ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ। ਅਸਲ ਦੇ ਵਿੱਚ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਲੰਘੇ ਕੱਲ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇਹਦੇ ਵਿੱਚ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ। ਇਹਦੇ ਵਿੱਚ ਚਰਚਾ ਇਹ ਵੀ ਹੋਈ ਹੈ ਕਿ ਭਾਈ ਵਾਰ-ਵਾਰ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਤੇ ਗੱਲ ਉਹ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਅਸੀਂ ਤਾਂ ਚਾਹੁੰਦੇ ਜੀ ਕਿ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਅਸੀਂ ਚਾਹੁੰਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਤੋਂ ਪਰੇ ਹੋਵੇ, ਪਰ ਉਹ ਕਹਿੰਦੇ ਜੀ ਕਿ ਲਗਾਤਾਰ ਧਾਮੀ ਸਾਹਿਬ ਜਥੇਦਾਰ ਸਾਹਿਬਾਨ ਦੇ ਨਾਲ ਬੰਦ ਕਮਰਾ ਮੀਟਿੰਗ ਕਰ ਰਹੇ ਆ।
ਤੇ ਹੁਣ ਮੋੜਵਾਂ ਉੱਤਰ ਇੱਕ ਇਹ ਦਿੱਤਾ ਹੈਗਾ ਧਾਮੀ ਹੋਰਾਂ ਨੇ, ਉਹ ਕਹਿੰਦੇ ਜੀ ਜਥੇਦਾਰਾਂ ਦੇ ਨਾਲ ਮੀਟਿੰਗਾਂ ਹੁੰਦੀਆਂ ਵੀ ਰਹੀਆਂ, ਮੀਟਿੰਗਾਂ ਹੁੰਦੀਆਂ ਵੀ ਰਹਿਣਗੀਆਂ, ਤੁਹਾਨੂੰ ਇਸ ਗੱਲ ਦੇ ਉੱਤੇ ਚਿੰਤਾ ਕਰਨ ਦੀ ਲੋੜ ਨਹੀਂ ਆ। ਉਹਨਾਂ ਨੇ ਕਿਹਾ ਜੀ ਕਿ ਜਥੇਦਾਰਾਂ ਨੂੰ ਮਿਲਣਾ ਕੋਈ ਇਤਰਾਜ਼ਯੋਗ ਗੱਲ ਨਹੀਂ ਆ, ਜਥੇਦਾਰਾਂ ਨਾਲ ਮੀਟਿੰਗਾਂ ਹੁੰਦੀਆਂ ਸਨ, ਮੀਟਿੰਗਾਂ ਹੁੰਦੀਆਂ ਹਨ ਤੇ ਮੀਟਿੰਗਾਂ ਹੁੰਦੀਆਂ ਰਹਿਣਗੀਆਂ, ਤੇ ਤੁਸੀਂ ਵੀ ਤਾਂ ਜਾ ਕੇ ਮੀਟਿੰਗਾਂ ਕਰਦੇ ਹੀ ਹੋ। ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬੰਦ ਕਮਰਾ ਮੀਟਿੰਗਾਂ ਇੰਨੀਆਂ ਲੰਮੀਆਂ ਚੌੜੀਆਂ ਕਰਦੇ ਹੋ, ਉਹਦੇ ਪਿੱਛੇ ਕਾਰਨ ਕੀ? ਤੁਸੀਂ ਆਪਣੀਆਂ ਮੀਟਿੰਗਾਂ ਕਰੀ ਚੱਲੋ, ਅਸੀਂ ਤਾਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਇਵੇਂ ਮੀਟਿੰਗਾਂ ਚੱਲਦੀਆਂ ਰਹੀਆਂ ਤੇ ਇਵੇਂ ਮੀਟਿੰਗਾਂ ਚੱਲਦੀਆਂ ਰਹਿਣੀਆਂ ਵੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਲੰਘੇ ਕੱਲ ludhiana ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਇੱਕ ਬੜਾ ਮਹੱਤਵਪੂਰਨ ਪ੍ਰੋਗਰਾਮ ਸੀ। ਖਰਾਬ ਮੌਸਮ ਸੀਗਾ ਤੇ ਉਪ ਰਾਸ਼ਟਰਪਤੀ ਇੱਥੇ ਆਏ ਤੋਂ ਬਿਨਾਂ ਵਾਪਸ ਚਲੇ ਗਏ ਆ। ਖਰਾਬ ਮੌਸਮ ਦੇ ਕਰਕੇ ਉਪ ਰਾਸ਼ਟਰਪਤੀ ਦਾ ਦਿੱਲੀ ਤੋਂ ludhiana ਲਈ ਉਡਾਣ ਭਰਨ ਵਾਲਾ ਵਿਸ਼ੇਸ਼ ਜਹਾਜ਼ ਅਚਾਨਕ amritsar ਉਤਾਰਿਆ ਗਿਆ। 1.5 ਘੰਟਾ ਠਹਿਰਾਅ ਦੇ ਬਾਅਦ ਜਹਾਜ਼ ਲੁਧਿਆਣੇ ਦਾ ਦੌਰਾ ਕਰਕੇ ਰੱਦ ਕਰਕੇ ਤੇ ਵਾਪਸ ਪਰਤ ਗਿਆ। ਅਸਲ ਦੇ ਵਿੱਚ ਜਿਹੜੀ ਖੇਤੀਬਾੜੀ ਦੇ ਨਾਲ ਮੁਤਲਕ ਇੱਥੇ ਬਹੁਤ ਵੱਡੀ ਕਾਨਫਰੰਸ ਹੋਈ ਹੈ, ਇਸ ਕਾਨਫਰੰਸ ਦੇ ਵਿੱਚ ਬਹੁਤ ਵੱਡੇ ਵੱਡੇ ਮਾਹਰ ਪਹੁੰਚੇ। ਉਹਨਾਂ ਮਾਹਰਾਂ ਨੇ ਵੱਖ-ਵੱਖ ਵਿਸ਼ਿਆਂ ਤੇ ਚਰਚਾ ਕੀਤੀ। ਇਸ ਪ੍ਰੋਗਰਾਮ ਦੇ ਵਿੱਚ Bharat ਦੇ ਉਪ ਰਾਸ਼ਟਰਪਤੀ ਨੇ ਜਿਹੜੇ ਜਗਦੀਪ ਧਨਖੜ, ਉਹਨਾਂ ਨੇ ਵੀ ਪਹੁੰਚਣਾ ਸੀ, ਭਗਵੰਤ ਮਾਨ ਵੀ ਪਹੁੰਚੇ, ਗੁਲਾਬ ਚੰਦ ਕਟਾਰੀਆ ਵੀ ਪਹੁੰਚੇ। ਪਰ ਇੱਥੇ ਜਦੋਂ ਹੈਲੀਕਾਪਟਰ ਲੈਂਡ ਕਰਨਾ ਸੀ ludhiana ਦੇ ਵਿੱਚ, ਤਾਂ ਜਗਦੀਪ ਧਨਖੜ ਉਪ ਰਾਸ਼ਟਰਪਤੀ ਸਾਹਿਬ ਦਾ ਹੈਲੀਕਾਪਟਰ ਲੈਂਡ ਨਹੀਂ ਕੀਤਾ, ਕਿਉਂਕਿ ਧੁਆਂਖੇ ਹੋਏ ਧੂਏ ਦੇ ਕਰਕੇ ਮੌਸਮ ਸਾਫ਼ ਨਹੀਂ ਸੀ, ਜਿਹਦੇ ਕਰਕੇ ਥੱਲੇ ਕੁਝ ਦਿਸ ਹੀ ਨਹੀਂ ਸੀ ਰਿਹਾ। ਤੇ ਇਸ ਕਰਕੇ ਪਤਾ ਲੱਗਾ ਕਿ ਇਹ ਹੈਲੀਕਾਪਟਰ ਥੱਲੇ ਲੈਂਡ ਕਰਨ ਦੀ ਥਾਂ ਦੇ ਉੱਤੇ ludhiana ਦੇ ਵਿੱਚ ਤੇ amritsar ਦੇ ਵਿੱਚ ਲੈਂਡ ਕੀਤਾ ਤੇ ਇਸ ਪ੍ਰੋਗਰਾਮ ਦੇ ਵਿੱਚ ਜਗਦੀਪ ਧਨਖੜ ਹੋਰੀ ਸ਼ਾਮਲ ਨਹੀਂ ਹੋ ਸਕੇ। ਇਸ ਗੱਲ ਦੇ ਉੱਤੇ ਰਵਨੀਤ ਬਿੱਟੂ ਹੋਰਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਦੁੱਖ ਵੀ ਪ੍ਰਗਟਾਇਆ ਕਿ ਅੱਜ Punjab ਦੇ ਵਿੱਚ ਵਾਤਾਵਰਨ ਕਿਹੋ ਜਿਹਾ ਹੋ ਚੁੱਕਿਆ, Punjab ਦੀ ਸਰਕਾਰ ਨੂੰ ਇਹ ਚਾਹੀਦਾ ਕਿ ਆਪਾਂ ਵਾਤਾਵਰਨ ਦੇ ਮੁੱਦੇ ਦੇ ਉੱਤੇ ਕੁਝ ਕਰੀਏ। ਉਹਨਾਂ ਨੇ ਕਿਹਾ ਕਿ ਸੂਬੇ ਦੀ ਸਰਕਾਰ ਨੂੰ ਕੇਂਦਰ ਦੀ ਸਰਕਾਰ ਨਾਲ ਮਿਲ ਕੇ ਸਾਰੇ ਮਸਲੇ ਹੱਲ ਕਰਨੇ ਚਾਹੀਦੇ ਆ, ਜਿਹੜੇ ਕਿ ਹਾਲੇ ਤੱਕ ਕੀਤੇ ਨਹੀਂ ਜਾ ਰਹੇ। ਤੇ ਨਾਲ ਹੀ ਉਹਨਾਂ ਨੇ ਮਹੱਤਵਪੂਰਨ ਗੱਲ ਇਹ ਕਹੀ ਆ ਕਿ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ ਕਿ ਆਜੋ ਆਪਾਂ ਕਿਸਾਨੀ ਦੀ ਥਾਂ ਦੇ ਉੱਤੇ ਤੇ ਸਭ ਨੂੰ ਆਪਣਾ ਕੋਈ ਮੁੱਖ ਆਧਾਰ ਮੰਨ ਕੇ ਵੀ ਆਪੋ ਆਪਣੇ ਫੈਸਲੇ ਜਿਹੜੇ ਉਹ ਸਮਝੀਏ, ਸੋਚੀਏ, ਵਿਚਾਰੀਏ ਕਿ ਸਾਨੂੰ ਇਸ ਤਰੀਕੇ ਨਾਲ ਵਾਤਾਵਰਨ ਪ੍ਰਦੂਸ਼ਿਤ ਨਹੀਂ ਕਰਨਾ ਚਾਹੀਦਾ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਜਿਹੜਾ ਟਿਕਟੌਕ ਦੇ ਉੱਤੇ ਸਟਾਰ ਬਣਿਆ ਸੀ ਮੁੱਖ ਮੰਤਰੀ ਧਮਕ ਬੇਸ ਵਾਲਾ, ਉਹਨੂੰ ਪੁਲਿਸ ਨੇ ਬੁਰੇ ਤਰੀਕੇ ਨਾਲ ਕੁੱਟਿਆ। ਅਸਲ ਦੇ ਵਿੱਚ ਦੀਨੇਵਾਲ ਪਿੰਡ ਆ ਤਰਨਤਾਰਨ ਦੇ ਵਿੱਚ, ਉਸ ਥਾਂ ਦੇ ਰਹਿਣ ਵਾਲਾ ਇਹ ਧਮਕ ਬੇਸ ਮੁੱਖ ਮੰਤਰੀ। ਇਸ ਨੌਜਵਾਨ ਦਾ ਨਾਂ ਹੈਗਾ ਜੀ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ। ਇਸ ਨੌਜਵਾਨ ਦਾ ਕੁੱਟ ਕਟਾਪਾ ਬਹੁਤ ਕੀਤਾ ਪੁਲਿਸ ਨੇ, ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ। ਇਹਨੂੰ ਕੇਸਾਂ ਤੋਂ ਫੜ ਕੇ ਘੜੀਸ ਰਹੇ ਆ, ਇਹਦੇ ਪੈਰਾਂ ਦੀਆਂ ਤਲੀਆਂ ਕੁੱਟੀਆਂ ਜਾ ਰਹੀਆਂ, ਡਾਂਗਾਂ ਮਾਰੀਆਂ ਜਾ ਰਹੀਆਂ ਪੁਲਿਸ ਵੱਲੋਂ। ਉਹਦਾ ਕਾਰਨ ਇਹ ਜੀ ਕਿ ਪਿੰਡ ਦੇ ਕੁਝ ਲੋਕਾਂ ਨੇ ਦੋਸ਼ ਲਾਇਆ ਕਿ ਇਹ ਜੀ ਸਾਡੇ ਘਰਾਂ ਦੇ ਵੱਲ ਇੱਟਾਂ ਰੋੜੇ ਮਾਰਦਾ ਸੀ।
ਪੁਲਿਸ ਬੁਲਾਈ ਗਈ, ਪੈਟਰੋਲਿੰਗ ਦੇ ਉੱਤੇ ਫਿਰਦੇ ਦੋ ASI ਆਏ, ਉਹਨਾਂ ਨੇ ਇਹਨੂੰ ਲੰਮਾ ਪਾ ਕੇ ਕੁੱਟਿਆ। ਪੁਲਿਸ ਨੇ ਇਹ ਗੱਲ ਕਹੀ ਕਿ ਭਾਈ ਇਹ ਸਾਡੀ ਪੱਗ ਨੂੰ ਹੱਥ ਪਾਉਂਦਾ ਸੀ ਤੇ ਸਾਡੇ ਨਾਲ ਮਾੜਾ ਵਿਹਾਰ ਕਰਦਾ ਸੀ। ਜਦੋਂ ਇਹ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਤਾਂ ਫਿਰ ਉਸ ਤੋਂ ਬਾਅਦ ਦੋਵੇਂ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਆ। ਲੋਕਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਉਹਨੇ ਕਿਸੇ ਦੇ ਵੱਲ ਵੱਟੇ ਮਾਰੇ, ਰੋੜੇ ਮਾਰੇ, ਬਹੁਤ ਮਾੜੀ ਗੱਲ ਆ, ਪਰ ਪੁਲਿਸ ਇਸ ਤਰੀਕੇ ਦੇ ਨਾਲ ਅੰਨ੍ਹਾ ਤਸ਼ੱਦਦ ਨਹੀਂ ਕਰ ਸਕਦੀ। ਜਿਵੇਂ ਉਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਗਿਆ, ਜਿਵੇਂ ਉਹਨੂੰ ਕੁੱਟਿਆ ਗਿਆ, ਉਹ ਸੱਚੀ ਮੁੱਚੀ ਵੀਡੀਓ ਦੇਖ ਕੇ ਹਰ ਕੋਈ ਭਾਵੁਕ ਹੋਇਆ ਕਿ Punjab ਦੇ ਵਿੱਚ ਆਹ ਕੁਝ ਵੀ ਹੋ ਰਿਹਾ ਤੇ ਇਹ ਕੁਝ ਕਿਉਂ ਹੋ ਰਿਹਾ। ਸੋ ਇਹੋ ਜਿਹਾ ਕੁਝ ਹੋਣਾ ਨਹੀਂ ਚਾਹੀਦਾ, ਪਰ ਚਲੋ ਤਸੱਲੀ ਵਾਲੀ ਗੱਲ ਹੈ ਕਿ ਜਿਹੜੇ ਦੋ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਇਹ ਕੁੱਟ ਕਟਾਪਾ ਕੀਤਾ, ਉਹਨਾਂ ਨੂੰ ਮੁਅੱਤਲ ਸਸਪੈਂਡ ਕਰ ਦਿੱਤਾ ਗਿਆ ਤੇ ਪੁਲਿਸ ਨੂੰ ਬਾਜ਼ ਆਉਣਾ ਚਾਹੀਦਾ ਇਹਨਾਂ ਗੱਲਾਂ ਤੋਂ। ਤੇ ਆਖਰੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਕਲਾ ਖੇਤਰ ਸੁੰਨਾ ਜਿਹਾ ਹੋਇਆ ਪਿਆ ਆ। ਫਿਲਮਾਂ ਦੋ ਇੱਕੋ ਦਿਨ ਆਉਣੀਆਂ 15 ਨਵੰਬਰ ਨੂੰ, ਉਹਦੇ ਵਿੱਚੋਂ ਇੱਕ ਹੈ ਆਪਣੇ ਘਰ ਬੇਗਾਨੇ ਤੇ ਦੂਜੀ ਹੈਗੀ ਸੈਕਟਰ 17। ਦੋਵੇਂ ਫਿਲਮਾਂ ਕਿੰਨੀਆਂ ਕੁ ਚੱਲਦੀਆਂ, ਜਾਂ ਦੋਵੇਂ ਹੀ ਨਹੀਂ ਚੱਲਦੀਆਂ ਜਾਂ ਦੋਵੇਂ ਹੀ ਚੱਲ ਜਾਣਗੀਆਂ, ਇਹ ਸਮਾਂ ਦੱਸੂਗਾ। ਪਰ ਦੋਵੇਂ ਫਿਲਮਾਂ ਘੱਟ ਪ੍ਰਚਾਰ ਦੇ ਨਾਲ ਤੇ ਇਸ ਵੇਲੇ ਰਿਲੀਜ਼ ਕੀਤੀਆਂ ਜਾ ਰਹੀਆਂ, ਛੋਟੇ ਬਜਟ ਵਾਲੀਆਂ ਫਿਲਮਾਂ। ਵੇਖਦੇ ਭਾਈ ਇਹਨਾਂ ਫਿਲਮਾਂ ਦਾ ਕੀ ਹਸ਼ਰ ਹੁੰਦਾ ਤੇ ਕਿੰਨੀਆਂ ਕੁ ਕਾਮਯਾਬ ਹੁੰਦੀਆਂ, ਕਿੰਨੀਆਂ ਕੁ ਨਾਕਾਮਯਾਬ। ਉੱਦਾਂ ਅਸੀਂ ਹਮੇਸ਼ਾ ਇਸ ਗੱਲ ਦੀ ਕਾਮਨਾ ਕਰਦੇ ਹਾਂ ਕਿ Punjabi ਫਿਲਮਾਂ ਚੰਗੀਆਂ ਬਣਨ, ਵੱਧ ਤੋਂ ਵੱਧ ਬਣਨ, ਸੋਹਣੀਆਂ ਫਿਲਮਾਂ ਬਣਨ। ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ। ਸੋ ਦੇਖਦੇ ਭਾਈ ਇਹਨਾਂ ਫਿਲਮਾਂ ਦਾ ਰਿਜ਼ਲਟ ਕੀ ਨਿਕਲਦਾ। ਸੋ Punjabi ਫਿਲਮਾਂ ਦੇ ਵਿੱਚ ਇਸ ਵੇਲੇ ਖੜੋਤ ਜਿਹੀ ਆਈ ਹੋਈ ਆ, ਇਹ ਖੜੋਤ ਟੁੱਟੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਦਰਸ਼ਕਾਂ ਨੂੰ ਚੰਗੀਆਂ ਫਿਲਮਾਂ ਨਸੀਬ ਹੋਣ, ਪੈਸਾ ਵਸੂਲ ਫਿਲਮਾਂ ਹੋਣ, ਚੰਗੀਆਂ ਫਿਲਮਾਂ ਸਮਾਂ ਵੀ ਨਾ ਬਰਬਾਦ ਕਰਨ ਤੇ ਪੈਸੇ ਵੀ ਵਾਪਸ ਮੋੜਨ, 250-300 ਰੁਪਏ ਖਰਚਾ ਵੀ ਵਾਪਸ ਆਵੇ। ਬਹੁਤ ਬਹੁਤ ਮਿਹਰਬਾਨੀ।